ਮਿੱਤਰੋ, penduzimidaar page ਤੇ ਅੱਜ ਆਪਾਂ ਤੁਹਾਨੂੰ ਕੰਨਗੋ ਘੋੜੇ ਦਾ ਪੁੱਤ ਬਾਜ ਦਿਖਾਉਣਾ। ਮਹੇਰਨੇ ਵਾਲੇ ਭੋਲੂ ਬਾਬਾ ਜੀ ਨੂੰ ਤਾਂ ਤਕਰੀਬਨ ਸਾਰੇ ਘੋੜਿਆਂ ਵਾਲੇ ਭਰਾ ਜਾਣਦੇ ਆ। ਉਹਨਾਂ ਦੇ ਕੋਲੇ ਹੁੰਦਾ ਸੀ ਕੰਨਗੋ ਘੋੜਾ, ਜਿਹੜਾ ਆਪ ਗ੍ਰੇਟ ਗੈਂਬਲਰ ਦਾ ਤੇ ਪਿੱਛੇ ਤੋਂ ਬਲੱਡ ਲਾਈਨ ਜਿਹਦੀ ਆਲੀਸ਼ਾਨ। ਸੋ ਅਲੀਸ਼ਾਨ ਲਾਈਨ ਦਾ ਇਹ ਘੋੜਾ ਗਾ ਦੋਸਤੋ। ਕੰਨਗੋ ਦਾ ਬੱਚਾ ਬਹੁਤ ਸੋਹਣਾ ਤਿਆਰ ਹੋਇਆ। ਜੇ ਕੰਨਗੋ ਦੇ ਨਾ ਗਿਣਵੇਂ ਚੁਣਵੇਂ ਤਿੰਨ ਚਾਰ ਬੱਚੇ ਛਾਂਟ ਕੇ ਕੱਢਣੇ ਹੋਣ ਤਾਂ ਉਹਨਾਂ ਦੇ ਵਿੱਚੋਂ ਇਹ ਇੱਕ ਆ ਬਸ਼ੇਰਾ ਬਾਜ। ਕਲਸੀਆਂ ਪਿੰਡ ਆ ਬਾਈ ਵਰਗਿਆਂ ਦਾ, ਰਾਏਕੋਟ ਦੇ ਨੇੜੇ। ਇਹਦੀ ਜਿਹੜੀ ਮਾਂ ਗੀ ਦੋਸਤੋ, ਉਹ ਲੋਹਗੜ੍ਹ ਵਾਲੇ ਮੱਖਣ ਦੀ ਧੀ ਆ, ਬਹੁਤ ਜ਼ਿਆਦਾ ਚੰਗੀ ਘੋੜੀ। ਸੋ ਬਾਈ rikkykalsian ਵਾਲੇ ਨੇ ਇਹਦੀ ਸਟੱਡ ਸਰਵਿਸ ਹੁਣ ਓਪਨ ਕੀਤੀ ਆ। 65+ ਹਾਈਟ ਕਰ ਗਿਆ, ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ। ਘੋੜਾ ਸੁਨੱਖਾ ਬਹੁਤ ਆ, ਇੱਕ ਰੰਗਾ ਕਾਲਾ, ਮੱਥੇ ਤੇ ਕੱਲਾ ਫੁੱਲ ਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਇਹਦੀ ਸਟੱਡ ਸਰਵਿਸ ਦੀ ਫੀਸ ਆ, ਬਾਈ ਵਰਗਿਆਂ ਨੇ 15,000 ਰੁਪਈਆ ਹੀ ਰੱਖੀ ਆ। ਬਾਈ ਰਿੱਕੀ ਕਹਿੰਦਾ ਵੀ ਇੱਕ ਵਾਰ ਰਿਜ਼ਲਟ ਆ ਜਾਣ ਦਿਓ, ਫੇਰ ਆਪਾਂ ਫੀਸ ਵਧਾਉਂਦੇ ਵੀ ਚੰਗੇ ਲੱਗਾਂਗੇ। ਤੇ ਇੱਕ ਵਾਰ ਨਵੇਂ ਭਰਾਵਾਂ ਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਲਾਹਾ ਲੈ ਲੈਣ, ਤਾਂ ਕਰਕੇ 15,000 ਰੁਪਈਆ ਬਹੁਤ ਨੋਰਮਲ ਫੀਸ ਆ। ਬਹੁਤ ਜ਼ਿਆਦਾ ਹੱਡ ਗੋਡੇ ਦਾ ਖੁੱਲ੍ਹਾ ਮਜ਼ਬੂਤ ਤੇ ਸੁਨੱਖਾ ਵੀ ਬਹੁਤ ਆ ਘੋੜਾ ਆ। ਇੱਥੇ ਬਾਈ jontykalsian ਵਾਲਾ ਸਵਾਰੀ ਕਰੀ ਜਾਂਦਾ, ਕਬੱਡੀ ਦਾ ਬੜਾ ਫੇਮਸ ਪਲੇਅਰ ਆ। ਸੋ ਬਾਕੀ ਦੀ ਜਿਹੜੀ ਗੱਲਬਾਤ ਆ ਉਹ ਆਪਾਂ ਬਾਈ ਰਿੱਕੀ ਦੇ ਨਾਲ ਇੰਟਰਵਿਊ ਦੇ ਵਿੱਚ ਸਾਂਝੀ ਕਰਦੇ ਆ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਤੇ ਮੇਰੀ ਨਵੇਂ ਭਰਾਵਾਂ ਨੂੰ ਬੇਨਤੀ ਆ, ਜਿਹੜੇ ਬੰਦੇ ਜ਼ਿਆਦਾ ਫੀਸ ਨਹੀਂ ਦੇ ਸਕਦੇ, ਇਸ ਘੋੜੇ ਨੂੰ ਸਟੱਡ ਸਰਵਿਸ ਵਾਸਤੇ ਤੁਸੀਂ ਮੌਕਾ ਜ਼ਰੂਰ ਦਿਓ। ਆਜੋ ਫਿਰ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਸਾਰੇ ਘੋੜਾ ਪਾਲਕ ਵੀਰਾਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ ਸਵਾਗਤ ਕਰਦਾ ਜੀ। ਸੋ ਆਪਾਂ ਸ਼ਾਰਟ ਦੇ ਵਿੱਚ ਤੁਹਾਨੂੰ ਟਾਈਟਲ ਦੇ ਵਿੱਚ ਬਸ਼ੇਰਾ ਦਿਖਾਈ ਦਿੱਤਾ ਮਾਰਵਾੜੀ, ਜਿਹੜਾ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਤਿਆਰ ਹੋਇਆ ਤੇ ਜਿਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਸੋ ਕਿੰਨੀ ਇਹਦੀ ਸਟੱਡ ਸਰਵਿਸ ਦੀ ਫੀਸ ਰੱਖੀ ਆ, ਕਿਹੜੀ ਇਹਦੀ ਬਲੱਡ ਲਾਈਨ ਆ, ਸਾਰੀ ਗੱਲਬਾਤ ਆਪਾਂ ਬਾਈ ਜੀ ਹੁਣਾਂ ਨਾਲ ਕਲੀਅਰ ਕਰਾਂਗੇ। ਅੱਜ ਆਪਾਂ ਰਾਏਕੋਟ ਦੇ ਬਿਲਕੁਲ ਨੇੜੇ ਪਿੰਡ ਰਹਿ ਜਾਂਦਾ ਹੈਗਾ ਕਲਸੀਆਂ। ਜੇ ਆਪਾਂ ਰਾਏਕੋਟ ਵਾਲੇ ਪਾਸਿਓਂ ਆਈਏ ਤਾਂ ਤਕਰੀਬਨ 10 ਕੁ ਕਿਲੋਮੀਟਰ ਅੱਗੇ ਮਲੇਰਕੋਟਲਾ ਰੋਡ ਦੇ ਉੱਤੇ ਪਿੰਡ ਪੈ ਜਾਂਦਾ ਇਹ। ਦੂਜਾ ਤੀਜਾ ਪਿੰਡ ਆ ਮੇਰਾ ਖਿਆਲ ਆ ਰਾਏਕੋਟ ਤੋਂ ਬਾਅਦ ਇਹ। ਤੇ ਕੰਨਗੋ ਘੋੜੇ ਦਾ ਬਹੁਤ ਜ਼ਿਆਦਾ ਚੰਗਾ ਸੋਹਣਾ ਬੱਚਾ ਤਿਆਰ ਹੋਇਆਗਾ, ਚੰਗੀ ਹਾਈਟ ਦਾ, ਮਜ਼ਬੂਤੀ ਵੀ ਬਹੁਤ ਆ ਬਸ਼ੇਰੇ ਦੇ ਵਿੱਚ। ਬਾਈ ਵਰਗਿਆਂ ਦੇ ਘਰ ਜਾਮਾ ਜਾਂ ਖਰੀਦਿਆ ਇਹਨਾਂ ਨੇ, ਉਹ ਸਾਰੀ ਗੱਲਬਾਤ ਬਾਈ ਰਿੱਕੀ ਦੇ ਨਾਲ ਆਪਾਂ ਕਰਾਂਗੇ। ਤੇ ਨਾਲ ਆਪਣੇ ਇੰਟਰਵਿਊ ਦਰਮਿਆਨ ਅੰਕਲ ਅਮਰੀਕ ਸਿੰਘ ਜੀ ਹੋਣਗੇ। ਤੇ ਇਧਰਲੇ ਪਾਸੇ ਬਾਈ ਜੌਂਟੀ ਬੈਠੇ ਆ, jontykalsian kabaddi player. ਬਾਈ ਨੂੰ ਤਾਂ ਤਕਰੀਬਨ ਸਾਰੇ ਜਾਣਦੇ ਹੀ ਆ, ਇੰਟਰਨੈਸ਼ਨਲ ਲੈਵਲ ਤੇ ਬਾਈ ਵਰਗੇ ਹੁਣ ਵੀ ਖੇਡ ਰਹੇ ਆ ਤੇ ਪਹਿਲਾਂ ਵੀ ਚੰਗਾ ਇਹਨਾਂ ਨੇ ਬਾਈ ਵਰਗਿਆਂ ਨੇ ਪਰਫਾਰਮ ਕੀਤਾ, ਕਬੱਡੀ ਦੇ ਵਿੱਚ ਇੱਕ ਚੰਗਾ ਨਾਮ ਬਣਾਇਆ। ਨਾਲ ਉਧਰ ਬਾਈ ਦੇ ਮਿੱਤਰ ਜੀਵਨ ਬੈਠੇ ਆ ਤੇ ਉਧਰਲੇ ਪਾਸੇ ਅੰਕਲ ਜੀ ਬੈਠੇ ਆ ਜੌਲਾਂ ਤੋਂ। ਸੋ ਪਹਿਲਾਂ ਸਾਰਿਆਂ ਦਾ ਕਰਦੇ ਆ ਸਵਾਗਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਤੇ ਰਿੱਕੀ ਬਾਈ, ਬਹੁਤ ਬਹੁਤ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਮਿਹਰਬਾਨੀ ਵੀਰੇ ਪਹੁੰਚਣ ਤੇ ਤੁਹਾਡੇ।
ਹਾਂਜੀ ਬਾਈ। ਰਿੱਕੀ ਬਾਈ, ਜਿਵੇਂ ਮੈਂ ਭਰਾਵਾਂ ਨੂੰ ਐਡਰੈਸ ਤਾਂ ਆਪਣਾ ਦੱਸ ਹੀ ਦਿੱਤਾ ਵੀ ਜਿਹੜਾ ਇਹ ਕਲਸੀਆਂ ਪਿੰਡ ਆ ਆਪਣਾ, ਰਾਏਕੋਟ ਤੋਂ ਤਕਰੀਬਨ 10 ਕੁ ਕਿਲੋਮੀਟਰ ਦੂਰ ਹਨਾ।
ਹਾਂਜੀ ਹਾਂਜੀ।
ਤੇ ਜੇ ਆਪਾਂ ਥੋੜ੍ਹੀ ਜਿਹੀ ਪਹਿਲਾਂ ਸ਼ੌਂਕ ਬਾਰੇ ਗੱਲਬਾਤ ਕਰ ਲਈਏ ਵੀ ਕਿੰਨੇ ਕੁ ਟਾਈਮ ਪਹਿਲਾਂ ਤੋਂ ਤੁਸੀਂ ਜਾਨਵਰ ਰੱਖਦੇ ਹੋ?
ਸ਼ੌਂਕ ਤਾਂ ਵੀਰੇ ਇਹ ਆਪਣੇ ਪਹਿਲਾਂ ਤੋਂ ਹੀ ਰੱਖਦੇ ਆ ਬਜ਼ੁਰਗਾਂ ਤੋਂ।
86 'ਚ ਲਈ ਸੀ ਘੋੜੀ ਉਹਦੀ।
ਠੀਕ ਹੈ ਜੀ। ਤੁਸੀਂ ਲਈ ਸੀ ਜੀ?
ਹਾਂ, ਮੈਂ ਛੋਟਾ ਜਿਹਾ ਸੀ ਉਦੋਂ, 86 'ਚ ਲਈ ਸੀ ਮੱਝੂ ਕੀ ਲੈਣ ਦੀ।
ਅੱਛਾ ਜੀ, ਠੀਕ ਹੈ ਜੀ। ਹਾਂਜੀ
ਫਿਰ ਉਹ ਬਦਲੀ ਗਏ ਆ, ਫਿਰ ਪਹਿਲਾਂ ਉਹ ਰੱਖੀ 5-4 ਸਾਲ, ਫਿਰ ਅਸੀਂ ਹੋਰ ਬਦਲਤੀਆਂ ਕਈ ਘੋੜੀਆਂ।
ਹਾਂਜੀ ਹਾਂਜੀ
ਫਿਰ ਆਪਣੀ ਰਿਸ਼ਤੇਦਾਰੀ ਆ ਸਾਪੇ, ਮਾਸੜ ਜੀ ਕੋਲ ਸੀਗੀਆਂ ਘੋੜੀਆਂ, ਉਹਨਾਂ ਨੂੰ ਸ਼ੌਂਕ ਸੀਗਾ ਚੰਗਾ ਘੋੜੀਆਂ ਦਾ।
ਹਾਂਜੀ। ਠੀਕ ਹੈ ਜੀ। ਹਾਂਜੀ
ਫਿਰ ਸਾਨੂੰ ਉਹਨਾਂ ਨੇ ਦਿੱਤੀ, ਫਿਰ ਉਹ ਤੋਂ ਲੈ ਘੋੜੀ ਤੋਂ 10-12 ਸੂਏ, ਉਹ ਵੀ ਮੱਝੂ ਕੇ ਲੈਣ ਦੀ ਘੋੜੀ ਸੀ, ਚੰਗੀ ਹਾਈਟ ਵਾਲੀ ਸੀ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਉਦੋਂ ਬਾਅਦ ਚੋਂ ਅੰਕਲ ਜੀ, ਮੰਨ ਲਓ ਜੇ ਆਪਾਂ ਸਾਹਣ ਘੋੜੇ ਦੀ ਗੱਲ ਕਰੀਏ ਵੀ ਘੋੜਾ ਆਪਾਂ ਪਹਿਲਾਂ ਰੱਖਿਆ, ਪਹਿਲਾਂ ਘੋੜੀਆਂ ਹੀ ਰੱਖਦੇ ਆਏ।
ਘੋੜਾ ਹਾਂ, ਘੋੜੀਆਂ ਰੱਖਦੇ ਆ, ਪਹਿਲਾ ਹੀ ਘੋੜਾ।
ਠੀਕ ਹੈ ਜੀ, ਠੀਕ ਹੈ ਜੀ। ਰਿੱਕੀ ਬਾਈ, ਇਹ ਜਿਹੜਾ ਆਪਾਂ ਬਾਜ ਨਾਂ ਰੱਖਿਆ ਤੁਸੀਂ ਇਸ ਬਸੇਰੇ ਦਾ ਹਨਾ ਜੀ, ਕੰਨਗੋ ਘੋੜੇ ਦਾ ਬੱਚਾ ਇਹ, ਇਹਦੀ ਮਾਂ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ।
ਹਾਂਜੀ ਹਾਂਜੀ। ਮਾਂ ਇਹਦੀ ਬਾਈ ਜੀ ਹੈਗੀ ਆ ਲੋਹਗੜ੍ਹ ਵਾਲੇ ਮੱਖਣ ਘੋੜੇ ਦੀ।
ਠੀਕ ਹੈ ਬਾਈ।
ਉਹ ਸ਼ੋਅ 'ਚ ਬੱਚਿਆਂ 'ਚ ਮੁਕਤਸਰ ਤੋਂ ਚੈਂਪੀਅਨ ਰਹੀ ਹੋਈ ਆ ਅਤੇ ਜੌਲਾਂ ਪਿੰਡ ਤੋਂ ਆਪਾਂ ਲਿਆ ਸੀ, ਜੌਲਾਂ ਉਹਨਾਂ ਕੋਲ ਖੜ੍ਹੀ ਆ ਹੁਣ।
ਹੂੰ। ਠੀਕ ਹੈ ਬਾਈ।
ਹਾਂਜੀ।
ਕਿੰਨੀ ਕੁ ਹਾਈਟ ਆ ਬਾਈ ਘੋੜੀ ਦੀ ਉਹਦੀ?
ਹਾਈਟ ਉਹਦੀ 63 ਦੇ ਕਰੀਬ ਹੈਗੀ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਉਹ ਘੋੜੀ ਵੀ ਮੇਰਾ ਖਿਆਲ ਆ ਕਾਲੇ ਰੰਗ ਦੀ ਆ ਤੇ ਮੱਥੇ ਫੁੱਲ ਆ ਨਾ ਉਹਦੇ।
ਕਾਲੇ ਰੰਗ ਦੇ ਮੱਥੇ ਫੁੱਲ ਆ ਜੀ।
ਠੀਕ ਹੈ ਬਾਈ, ਠੀਕ ਹੈ ਜੀ।
ਹੂੰ।
ਤੇ ਬਾਕੀ ਪਿਓ ਵਾਲੇ ਪਾਸਿਓਂ ਜਿਵੇਂ ਕੰਨਗੋ ਆ ਗਿਆ, ਪਿੱਛੇ ਤੋਂ ਲਾਈਨ ਆ ਜਿਹੜੀ ਇਹਦੀ।
ਪਿਓ ਆਸੇ ਪਾਸੇ ਕੰਨਗੋ ਦਾ ਹੋ ਗਿਆ, ਕੰਨਗੋ ਗਾਂ ਵਾਲੀ ਸਾਈਡ ਲੈਂਦਾ ਸੀਗਾ ਅਤੇ ਮਾਂ ਵਾਲੀ ਸਾਈਡ ਤੋਂ ਮੱਖਣ ਦੇ ਹੋ ਗਿਆ।
ਹਾਂ ਹਾਂਜੀ ਹਾਂਜੀ ਬਾਈ। ਮੇਰਾ ਖਿਆਲ ਆ ਵੀ ਜਦੋਂ ਇੱਥੇ ਭੋਲੂ ਬਾਬਾ ਜੀ ਦੇ ਕੋਲੇ ਸੀਗਾ ਘੋੜਾ, ਉਸ ਟਾਈਮ ਬਰੀਡ ਹੋਇਆ ਨਾ, ਉੱਥੇ ਘੋੜੀ ਮੇਟ ਹੋਈ।
ਹਾਂ ਜੀ, ਉੱਥੋਂ ਮੇਟ ਹੋਈ ਸੀ। ਹਾਂਜੀ ਹਾਂ, ਉੱਥੋਂ ਮੇਟ ਹੋਈ ਕੁੜੀ।
ਠੀਕ ਆ ਬਾਈ। ਤੇ ਬੱਚਾ ਇਹ ਆਪਾਂ ਉਦੋਂ ਉਹਨਾਂ ਤੋਂ ਖਰੀਦ ਲਿਆ ਸੀ ਫਿਰ?
ਹੂੰ। ਹਾਂਜੀ, ਆਪਾਂ 1 ਸਾਲ ਦਾ ਲਿਆ ਸੀ ਉਹਨਾਂ ਤੋਂ।
ਠੀਕ ਹੈ ਬਾਈ।
ਹਾਂਜੀ।
ਤੇ ਮਨ ਦੇ ਵਿੱਚ ਵਿਚਾਰ ਵੈਸੇ ਬੱਚਾ ਪਹਿਲਾਂ ਤੁਹਾਡਾ ਐਂ ਖਿਆਲ ਆਇਆ ਸੀਗਾ ਵੀ ਆਪਾਂ ਕੋਈ ਘੋੜਾ ਤਿਆਰ ਕਰਨਾ, ਜਾਂ ਕੁਦਰਤੀ ਸਬੱਬ ਬਣ ਗਿਆ ਵੀ ਦੇਖ ਲਿਆ ਤੁਸੀਂ ਬੱਚਾ ਤੁਹਾਨੂੰ ਚੰਗਾ ਲੱਗਿਆ?
ਨਹੀਂ, ਉਹ ਕੁਦਰਤੀ ਬੰਦੇ ਚਲੋ ਆਪਣੇ ਪਿਆਰ ਵਾਲੇ ਸੀਗੇ, ਉਹ ਮਿਲੇ ਸੀਗੇ ਇੱਕ ਦਿਨ ਬਾਹਰ।
ਹੂੰ।
ਉੱਥੇ ਉਹ ਕਹਿੰਦੇ ਸੀ ਬੱਚਾ ਵੇਚਣਾ, ਆਪਾਂ ਦੇਖਣ ਚਲੇ ਗਏ, ਵਧੀਆ ਲੱਗਿਆ, ਬਸ ਕੁਦਰਤੀ ਬਸ ਜਿਵੇਂ ਸਬੱਬ ਬਣ ਗਿਆ, ਲੈ ਲਿਆ।
ਠੀਕ ਹੈ ਜੀ,
ਉਹ ਕੋਈ ਸੀਗਾ ਉਦੋਂ ਬਾਅਦ ਵਧੀਆ ਸੀਗਾ ਬੱਚਾ, ਚਲੋ ਪਾਲੀ ਗਏ, ਸਾਂਭੀ ਗਏ।
ਠੀਕ ਹੈ ਬਾਈ।
ਹਾਂ।
ਤੇ ਹੁਣ ਮੰਨ ਲਓ ਇਹ ਉਮਰ ਕਿੰਨੀ ਕਰ ਗਿਆ?
ਇਹ ਹੁਣ 4 ਸਾਲ ਦਾ ਹੋ ਗਿਆ।
4 ਸਾਲ ਦਾ ਹੋ ਗਿਆ ਬਾਈ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਕੱਦ ਤਾਂ ਜਿਵੇਂ ਆਪਾਂ ਤਸੱਲੀ ਕਰ ਹੀ ਲਈ, ਮਿਣ ਹੀ ਲਿਆ ਬਾਈ।
ਕੱਦ ਦੀ ਹਾਂਜੀ ਹਾਂ, 65 ਪਲੱਸ ਹੋਊ ਕੱਦ ਦੀ।
ਹਾਂ, ਪੈਂਟ ਤੋਂ ਬਾਹਰ ਹਾਈਟ ਖੁੱਲੀ ਹੈਗੀ ਹੈ।
ਹਾਂਜੀ ਹਾਂ।
ਬਾਕੀ ਉਮਰ ਦੇ ਹਿਸਾਬ ਨਾਲ ਜੌਂਟੀ ਬਾਈ ਕੱਦ ਕਾਠ ਤਾਂ ਇਹਨੇ ਹਜੇ ਹੋਰ ਵੀ ਕਰ।
ਹਾਂ।
ਹੂੰ।
ਅਜੇ ਨੇ ਇੰਚ 1.5 ਇੰਚ ਕੱਦ ਕਰ ਜਾਣਾ।
ਹਾਂ, ਇੰਚ ਤਾਂ ਅੰਕਲ ਜੀ ਘੱਟੋ ਘੱਟ ਹੀ ਆ ਹਨਾ, ਵੀ 1.5 ਇੰਚ ਦੀ 2 ਦੀ ਗੁੰਜਾਇਸ਼,
ਹੂੰ। ਹਾਂਜੀ ਹੈਗੀ ਹੈ ਜੀ।
ਹੈਗੀ ਆ।
ਇੰਚ ਤੋਂ ਲੈ ਕੇ 2 ਦੇ ਵਿੱਚ ਵਿੱਚ ਗੁੰਜਾਇਸ਼ ਹੈਗੀ ਆ ਹਨਾ।
ਹਾਂ ਹਾਂ ਹਾਂ
ਤੇ ਬਾਕੀ ਹੁਣ ਇਹਦੀ ਆਪਾਂ ਸਟੱਡ ਸਰਵਿਸ ਓਪਨ ਕਰ ਰਹੇ ਹਾਂ ਹਨਾ ਜੀ।
ਹਾਂਜੀ।
ਹਾਂਜੀ।
ਤੇ ਰਿੱਕੀ ਬਾਈ, ਪਹਿਲਾਂ ਕੋਈ ਘੋੜੀਆਂ ਘੂੜੀਆਂ ਇਹ ਤੋਂ ਹੁਣ ਮੇਟ ਕਰਾਤੀਆਂ ਜਾਂ ਪਹਿਲੀ ਘੋੜੀ ਤੇ ਛੱਡਣਾ ਆਪਾਂ?
ਇਹ ਤੋਂ 2 ਘੋੜੀਆਂ ਪਹਿਲਾਂ ਮੇਟ ਹੋਈਆਂ ਨੇ ਜੀ, ਇੱਕ ਸੂਈ ਹੋਈ ਆ, ਇੱਕ ਸੂਣ ਵਾਲੀ ਆ, ਉਹ 15-20 ਦਿਨ ਤੱਕ ਸੂਪੂਗੀ ਬਸ।
ਠੀਕ ਆ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਮੰਨ ਲਓ ਇਹਦਾ ਜਿਹੜਾ ਪਹਿਲਾ ਰਿਜ਼ਲਟ ਆਉਣਾ ਕਿੰਨੇ ਕੁ ਟਾਈਮ ਤੱਕ ਆ ਜਾਣਾ?
ਉਹ ਪਹਿਲਾਂ ਤਾਂ ਆ ਗਿਆ ਬੱਚਾ ਇੱਕ।
ਅੱਛਾ ਬਾਈ, ਕਿਹੜੀ ਥਾਂ ਸੂਈ ਆ ਘੋੜੀ ਉਹ?
ਹਾਂ, ਉਹ ਆਪਣੇ ਪਿੰਡ ਹੀ ਸੂਈ ਆ।
ਅੱਛਾ ਬਾਈ,
ਹਾਂ, ਦੂਜੀ ਘੋੜੀ ਹੁਣ ਸੂਣ ਵਾਲੀ ਆ 15 ਕੁ ਦਿਨਾਂ ਤੱਕ, ਉਹ ਸੂ ਪਊਗੀ ਬਸ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂ।
ਤੇ ਉਹ ਬੱਚਾ ਕਿਹੋ ਜਿਹਾ ਆਇਆ ਬਾਈ, ਬਸ਼ੇਰੀ ਆਈ ਆ?
ਉਹ ਪੰਜ, ਇਹ ਬਛੇਰਾ ਜੀ, ਪੰਜ ਕੁ ਲੈਣਾ।
ਪੰਜ ਕਲਿਆਣਾ ਬਸ਼ੇਰਾ।
ਹਾਂ,
ਠੀਕ ਹੈ ਬਾਈ। ਤੇ ਵੈਸੇ ਉਹ ਘੋੜੀ ਕਿਹੋ ਜਿਹਾ, ਰਿਜ਼ਲਟ ਤੁਹਾਨੂੰ ਕਿਵੇਂ ਦਾ ਲੱਗਿਆ ਜੇ ਆਪਾਂ ਘੋੜੇ ਮੁਤਾਬਕ ਦੇਖੀਏ ਜਾਂ ਉਹਦੀ ਉਹ ਬੱਚੇ ਦੇ ਮਾਂ ਮੁਤਾਬਕ ਦੇ?
ਰਿਜ਼ਲਟ ਬੱਚੇ ਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਆਇਆ, ਘੋੜੀ ਵੀ ਹੈਗੀ ਆ, ਬਾਕੀ ਤੁਹਾਨੂੰ ਫੋਟੋਆਂ ਲਾ ਦੇ ਵਿੱਚ।
ਹਾਂ, ਆਪਾਂ ਦਿਖਾ ਦਿਆਂਗੇ ਬਾਈ।
ਹਾਂਜੀ ਹਾਂ, ਪਰ ਬਹੁਤ ਬੱਚਾ ਮਜ਼ਬੂਤ ਸੀਗਾ ਪੂਰਾ।
ਹਾਰਟ ਬਹੁਤ ਸੀਗਾ ਬੱਚੇ ਦਾ,
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂ।
ਬਾਕੀ ਆਪ ਵੀ ਬਾਈ ਕੁਆਲਿਟੀ ਬਾਈ ਜੇ ਚੰਗਾ, ਰੰਗ ਵੀ ਪੱਕਾ ਹਨਾ ਇਹਦਾ, ਮੱਥੇ ਕੱਲਾ ਫੁੱਲ ਆ, ਪੌਰੀਆਂ ਭੂਰੀਆਂ ਦਾ ਸਾਫ ਆ, ਕਿਉਂਕਿ ਅੱਜ ਕੱਲ੍ਹ ਇਹ ਵੀ ਚੀਜ਼ ਭਰਾ ਘੋੜੀਆਂ ਮੇਟ ਕਰਾਉਣ ਲੱਗੇ ਦੇਖਦੇ ਆ ਨਾ।
ਹਾਂਜੀ ਹਾਂਜੀ ਹਾਂ, ਰੰਗ ਪੱਕਾ ਜੀ। ਹਾਂਜੀ ਹਾਂਜੀ ਹਾਂ, ਭੋਰੀਆਂ ਕੱਲੇ ਸਾਰਾ ਸਾਫ ਆ, ਕਲੀਅਰ ਹੈ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਰਿੱਕੀ ਬਾਈ ਫਿਰ ਆਪਾਂ ਹੁਣ ਇਹਦੀ ਫੀਸ ਕਿੰਨੀ ਰੱਖਦੀ?
ਫੀਸ ਵੀਰੇ ਆਪਾਂ ਇਹਦੀ ਜਾਇਜ਼ ਹੀ ਰੱਖਾਂਗੇ, 15,000 ਰੁਪਈਆ ਰੱਖਾਂਗੇ।
ਠੀਕ ਆ ਬਾਈ।
ਹਾਂਜੀ।
ਕਾਰਨ ਕੀ ਆ? ਕਈ ਭਰਾ ਸੋਚਣਗੇ ਵੀ ਬਾਈ ਵਰਗਿਆਂ ਨੇ ਐਡਾ ਚੰਗਾ ਘੋੜਾ, ਚੰਗੀ ਲਾਈਨ ਆ, ਵੀ ਫੀਸ ਨਾਰਮਲੀ ਰੱਖੀ ਆ, ਉਹਦੇ ਪਿੱਛੇ ਕੀ ਕਾਰਨ ਆ ਬਾਈ, ਕੀ ਸੋਚਿਆ ਤੁਸੀਂ?
ਕਾਰਨ ਇੱਕ ਤਾਂ ਵੀਰੇ ਹੁਣ ਜਿਵੇਂ ਆਪਣਾ ਨਵਾਂ ਆ ਜੇ ਬੱਚਾ, ਰਿਜ਼ਲਟ ਆਉਣਗੇ ਪਤਾ ਲੱਗ ਜੂ ਰਿਸਪੌਂਸ ਜਿਹੋ ਜਿਹਾ ਆਇਆ।
ਹੂੰ ਹੂੰ ਹੂੰ
ਇੱਕ ਜਿਵੇਂ ਆਇਆ ਹਰੇਕ ਬੰਦਾ ਫੀਸ ਦੇਣ ਦੇ, ਜ਼ਿਆਦਾ ਫੀਸ ਦੇਣ ਦਾ ਔਖਾ ਹੋ ਜਾਂਦਾ, ਨਹੀਂ ਦੇ ਸਕਦਾ।
ਔਖਾ ਹੋ ਜਾਂਦਾ ਕਈ ਵਾਰੀ, ਕੋਈ ਭਰਾ ਨਹੀਂ ਦੇ ਸਕਦਾ।
ਹਾਂ,
ਹਿੰਮਤ ਨਹੀਂ ਹੁੰਦੀ।
ਠੀਕ ਹੈ ਜੀ,
ਉਹਦੇ ਕਰਕੇ ਵੀ ਆਪਾਂ ਨੋਰਮਲ ਫੀਸ ਰੱਖੀ ਆ, ਤੇ ਰਿਜ਼ਲਟ ਆਉਣਗੇ ਚਲੋ ਫਿਰ ਗਾਹਾਂ ਜਿਵੇਂ ਪ੍ਰੋਸੈਸ ਹੋਊਗਾ ਦੇਖਾਂਗੇ।
ਠੀਕ ਹੈ ਬਾਈ।
ਹਾਂਜੀ ਹਾਂ।
ਬਾਕੀ ਰਿੱਕੀ ਬਾਈ ਜੇ ਲੈਣ ਮੁਤਾਬਕ ਦੇਖੀਏ, ਪਿਓ ਵਾਲੀ ਵੀ ਝਲਕ ਇਹਦੇ ਚੋਂ ਪੈਂਦੀ ਆ ਹਨਾ, ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਉਸ ਲੈਵਲ ਦਾ, ਜਿਵੇਂ ਕੰਨਗੋ ਘੋੜਾ ਤੇ ਉਹਦੇ ਸਾਰੀ ਡਿੱਟੋ ਉਹਦੇ ਵਾਲੇ ਨੈਣ ਨਕਸ਼ ਹੂਬਹੂ ਸਾਰੀ ਗੱਲਬਾਤ ਉਵੇਂ।
ਹਾਂਜੀ ਹਾਂ, ਪੈਂਦੀ ਆ, ਪੈਂਦੀ। ਹਾਂਜੀ ਹਾਂਜੀ ਹਾਂ, ਉਹਦੇ ਤੇ ਕਾਪੀ ਵੱਧ ਆ ਜੀ ਘੋੜੇ ਤੇ।
ਹੂੰ। ਬਾਕੀ ਕੰਨ ਕੁੰਨ ਬਹੁਤ ਜ਼ਿਆਦਾ ਛੋਟਾ ਆ, ਕੁੰਡੀ ਵਾਲਾ ਕੰਨ ਆ।
ਹਾਂਜੀ ਹਾਂ, ਕੁੰਡੀ ਵਾਲਾ ਕਰਨਾ।
ਹੂੰ। ਤੇ ਬਾਕੀ ਜੇ ਕੋਈ ਭਰਾ ਚਾਹਵੇ ਤਾਂ ਇੱਥੇ ਇੱਕ ਦੋ ਦਿਨ ਕਿਸੇ ਨੇ ਘੋੜੀ ਡਾਕਟਰ ਸਾਹਿਬ ਤੋਂ ਚੈੱਕ ਕਰਾ ਕੇ ਮਿਲਾਉਣੀ ਹੋਵੇ, ਇੱਥੇ ਕੋਈ ਰੱਖਣ ਦਾ ਕੋਈ ਹੈਗਾ ਬੰਦੋਬਸਤ ਆਪਣੇ?
ਹਾਂਜੀ ਹਾਂ, ਰੱਖੀ ਜਾਊ, ਇੱਕ ਦੋ ਘੋੜੀ ਰੱਖ ਸਕਦੇ ਜੀ।
ਠੀਕ ਆ ਬਾਈ, ਠੀਕ ਹੈ ਜੀ।
ਹਾਂ ਹੈਗਾ ਜੀ।
ਡਾਕਟਰ ਸਾਹਿਬ ਆਪਣੇ ਕੋਲੇ ਕਿਹੜੇ ਆਉਂਦੇ ਆ?
ਡਾਕਟਰ ਸਾਹਿਬ ਆਪਣੇ ਕੋਲੇ ਜਗਰਾਉਂ ਤੋਂ ਪਹਿਲਾਂ ਕੋਚਰ ਸਾਹਿਬ ਆਉਂਦੇ ਹੁੰਦੇ ਸੀ, ਹੁਣ ਉਹਨਾਂ ਨੇ ਉੱਥੇ ਆਪਦਾ ਖੋਲ੍ਹ ਲਿਆ ਕਲੀਨਿਕ ਖੋਲ੍ਹ ਲਿਆ, ਹੁਣ ਤਾਂ ਕਰਕੇ ਹੁਣ ਐਮਰਜੈਂਸੀ ਹੁੰਦੀ ਤਾਂ ਆ ਜਾਂਦੇ ਨੇ, ਨਹੀਂ ਫਿਰ ਉੱਥੇ ਜਾਣਾ ਪੈਂਦਾ।
ਠੀਕ ਹੈ ਬਾਈ। ਹੂੰ, ਕਲੀਨਿਕ ਉੱਥੇ ਆ ਨਾ। ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਈ ਇੱਕ ਤਾਂ ਰਿੱਕੀ ਤੁਸੀਂ ਆਪਦਾ ਕੰਟੈਕਟ ਨੰਬਰ ਸਾਂਝਾ ਕਰ ਦਿਓ ਜੇ ਕਿਸੇ ਭਰਾ ਨੇ ਕੋਈ ਗੱਲਬਾਤ ਪੁੱਛਣੀ ਆ ਬਸ਼ੇਰੇ ਬਾਰੇ।
ਠੀਕ ਹੈ ਜੀ। ਮੇਰਾ ਕੰਟੈਕਟ ਨੰਬਰ ਹੈਗਾ 99142 63311।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ, ਇਸੇ 'ਤੇ WhatsApp ਚੱਲਦਾ ਜੀ।
WhatsApp ਵੀ ਤੁਹਾਡਾ ਇਸੇ ਨੰਬਰ 'ਤੇ ਚੱਲਦਾ? ਠੀਕ ਹੈ ਬਾਈ।
ਹੂੰ।
ਤੇ ਬਾਕੀ ਜਿਵੇਂ ਆਪਣਾ ਹੁਣ ਪਿੱਛੇ ਜੇ ਜਗਰਾਉਂ ਮੰਡੀ ਲੰਘ ਕੇ ਗਈ ਆ ਜਾਂ ਉਦੋਂ ਪਹਿਲਾਂ ਮੁਕਤਸਰ ਦਾ ਮੇਲਾ ਲੰਘ ਕੇ ਗਿਆ, ਜੇ ਆਪਾਂ ਦੇਖੀਏ ਤਾਂ ਤੁਸੀਂ ਘੋੜੇ ਨੂੰ ਉੱਥੇ ਨਹੀਂ ਲੈ ਕੇ ਗਏ ਬੱਚੇ ਨੂੰ, ਕਿ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਆਪਾਂ ਹੁਣ ਸਟੱਡ ਸਰਵਿਸ ਓਪਨ ਕੀਤੀ ਹੈ, ਵੀ ਪਹਿਲਾਂ ਮਨ ਸੀਗਾ ਵੀ ਪਹਿਲਾਂ ਇੱਕ ਵਾਰ ਵੀਡੀਓ ਪਾ ਕੇ ਫੇਰ ਹੀ ਉਦੋਂ ਬਾਅਦ ਚੋਂ ਮੰਡੀਆਂ ਮੰਡੀਆਂ ਦਿਖਾਓ।
ਹਾਂਜੀ। ਕੁਛ ਪਹਿਲਾਂ ਆਏ ਸੀ ਵੀਰੇ, ਬੱਚਾ ਹਜੇ ਛੋਟ ਵੀ ਉਮਰ ਦਾ ਪਹਿਲਾਂ ਸੀਗਾ, ਕੁਛ ਆਪਾਂ ਹਜੇ ਪਹਿਲਾਂ ਕਦੇ ਬਾਹਰ ਅੰਦਰ ਬਾਹਲਾ ਲੈ ਕੇ ਨਹੀਂ ਗਏ, ਵੀ ਐਂ ਚਲੋ ਵੀਡੀਓ 'ਤੇ ਫਿਰ ਹੌਲੀ ਹੌਲੀ ਚਲਾਈ ਜਾਵਾਂ ਕੰਮ ਜਿਵੇਂ ਠੀਕ ਆਊਗਾ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਹੂੰ
ਤਾਂ ਕਰਕੇ ਮੰਡੀ ਕਿਸੇ ਤੇ ਨਹੀਂ ਲੈ ਕੇ ਆਏ ਜੀ। ਤੇ ਆਹ ਪਹਿਲੀ ਵਾਰੀ ਆਪਾਂ ਹੁਣ ਅੱਜ ਵੀਡੀਓ ਕਰੀਏ ਤੁਹਾਤੋਂ।
ਹੂੰ ਤੇ ਸਵਾਰੀ ਸਵੂਰੀ ਵਾਸਤੇ ਬਾਈ ਕਿੰਨਾ ਕੁ ਟਾਈਮ ਪਹਿਲਾਂ ਤੋਰਿਆ ਹੈ? ਜਿਵੇਂ ਤੁਰਦਾ ਵੀ ਚੰਗਾ ਸੋਹਣਾ ਤੁਰਦਾ।
ਸਵਾਰੀ ਹੋ ਗਿਆ ਸਾਲ ਸਾਰਾ ਕਰਦੇ ਨੂੰ ਜੀ।
ਅੱਛਾ।
ਹਾਂ, ਕਿਸੇ ਤੋਂ ਨਹੀਂ ਤਰਾਇਆ, ਆਪ ਹੀ ਤੋਰਨ ਲੱਗਿਆ, ਆਪ ਹੀ ਚੱਲ ਪਿਆ ਕੁਦਰਤੀ, ਆਪ ਹੀ ਆਪ ਹੀ ਆਪ।
ਹੂੰ। ਆਪ ਹੀ ਤੋਰ ਲਿਆ ਬਾਈ। ਤੇ ਦੇਖਣ ਨੂੰ ਜੌਂਟੀ ਬਾਈ ਐਂ ਲੱਗਦਾ ਜਿਵੇਂ ਤੁਸੀਂ ਵੀ ਬਹਿ ਕੇ ਸਵਾਰੀ ਕਰੀ ਆ, ਜਿਵੇਂ ਐਂ ਲੱਗਦਾ ਵੀ ਕਿਸੇ ਚੰਗੇ ਕਾਰੀਗਰ ਬੰਦੇ ਦਾ, ਟ੍ਰੇਨਰ ਦਾ ਤੋਰਿਆ ਹੁੰਦਾ ਹਨਾ, ਕੋਈ ਕਹਿ ਨਹੀਂ ਸਕਦਾ ਵੀ ਆਪਦਾ ਤੋਰਿਆ ਵਾ ਘੋੜਾ।
ਆਪ ਹੀ ਬਹੁਤ ਸੋਹਣਾ ਤੁਰਦਾ ਜੀ, ਜਿਹੜਾ ਮਰਜ਼ੀ ਬਹਿ ਜੇ। ਨਾ ਨਾ, ਆਪ ਹੀ ਆਪ ਦਾ ਤੋਰਿਆ, ਹਾਂ ਤੁਰਦਾ ਜਿਵੇਂ ਟ੍ਰੇਨਰ ਦਾ ਵਧੀਆ ਤੋਰਿਆ ਹੋਵੇ, ਜਿਹੜਾ ਮਰਜ਼ੀ ਬੰਦਾ ਬਹਿ ਜੇ, ਤੋਰਾ ਹੀ ਵਧੀਆ।
ਹਾਂ ਹਾਂ, ਮੈਨੂੰ ਵੀ ਹੁਣ ਤੁਹਾਡੇ ਦੱਸੇ ਤੋਂ ਪਤਾ ਲੱਗਿਆ। ਮੈਂ ਇਹ ਸੋਚਦਾ ਸੀਗਾ ਜਦੋਂ ਵੀਡੀਓ ਬਣਾਈ ਆ ਇਹਦੀ, ਮੈਂ ਕਿਹਾ ਵੀ ਘੋੜਾ ਤੁਰਦਾ ਬਹੁਤ ਜ਼ਿਆਦਾ ਚੰਗਾ, ਕਿਸੇ ਚੰਗੇ ਸਵਾਰ ਦਾ ਤੋਰਿਆ ਲੱਗਦਾ।
ਨਾ ਨਾ, ਤੁਰਦਾ ਆਪਦੇ ਖੂਨ ਕੰਨੀਓ ਤੁਰਦਾ ਵਧੀਆ ਬਸ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਬਾਕੀ ਬਾਡੀ ਬਣਤਰ ਦਾ ਖੁੱਲ੍ਹਾ ਬਹੁਤ ਆ ਜੌਂਟੀ ਬਾਈ ਹਨਾ।
ਬਾਡੀ ਬਣਤਰ ਖੁੱਲ੍ਹਾ, ਹਾਂ ਸਵਾਰੀ ਦਾ ਤਾਂ ਪੂਰਾ ਇੱਕ ਨੰਬਰ।
ਤੇ ਜਿਵੇਂ ਤੁਸੀਂ,
ਸਾਊ ਆ, ਸੀਲ ਆ, ਹਿਲਤ
ਹਾਂ,
ਹਾਂਜੀ ਬਾਈ, ਠੀਕ ਹੈ ਬਾਈ।
ਨਹੀਂ ਕਰਦਾ। ਜਿਵੇਂ ਘੋੜੇ ਨਵਾਂ ਘੋੜਾ ਜਿਵੇਂ ਐਂ ਨਹੀਂ ਗਾ, ਆਰਾਮ ਨਾਲ
ਹੂੰ।
ਚਾਹੇ ਅਣਜਾਣ ਬੰਦਾ ਬੈਠੇ ਕੋਈ ਵੀ ਲਈ ਫਿਰੇ।
ਜਿਵੇਂ ਕੋਈ ਵੀ ਲਈ ਖੋਲੀ ਜਾਵੇ, ਐਂ ਨਹੀਂ ਕੁਛ ਕਹਿੰਦਾ।
ਹਾਂ, ਕੋਈ ਐ ਨਹੀਂ ਵੀ ਮੰਨ ਲਓ ਜੇ ਆਪਾਂ ਟਾਈਮ ਬਾਅਦ 15-20 ਦਿਨਾਂ ਬਾਅਦ, ਮਹੀਨੇ ਬਾਅਦ ਤੋਰਾਂਗੇ ਤਾਂ ਇਹ ਨਹੀਂ ਹੈਗਾ ਵੀ ਪਿੱਛਾ ਜਿਹਾ ਹਟੂ ਨਾ।
ਨਾ ਨਾ, ਨਹੀਂ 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 ਨਹੀਂ, ਐਂ ਨਹੀਂ ਕਰਦਾ।
ਨਹੀਂ ਨਹੀਂ।
ਜਿਵੇਂ ਤੁਸੀਂ ਦੱਸਦੇ ਸੀ ਵੀ ਜਿੱਦੇ ਬਾਈ ਦਾ ਕਦੇ ਨਹੀਂ ਟਾਈਮ, ਕਈ ਵਾਰੀ ਇਹ
ਹਾਂ
ਹੂੰ
ਘੱਟ ਕੱਢਦੇ ਤਾਂ ਤੁਸੀਂ ਵੀ ਗੇੜਾ ਗੂੜਾ ਦੇ ਆਏ ਹੋ।
ਹਾਂ ਹਾਂ, ਜਿਵੇਂ ਮਰਜ਼ੀ ਲਈ ਫਿਰੀਏ, ਪਿੰਡ 'ਚ ਨਾ ਡਰਦਾ ਕੁਛ, ਜਿੱਥੋਂ ਦੀ ਮਰਜ਼ੀ, ਨਾ ਗੱਡੀਆਂ ਤੋਂ, ਕਾਹੇ ਚੀਜ਼ ਤੋਂ।
ਹੂੰ। ਠੀਕ ਹੈ ਬਾਈ।
ਇਹ ਬੱਸ ਬੁੱਸ ਕੋਈ ਲੰਘ ਜੇ ਕੋਲ ਦੀ, ਕੁਛ ਨਹੀਂ।
ਹਾਂ, ਬਹੁਤ ਦਲੇਰ ਆ ਪੂਰਾ, ਐਂ ਕੋਈ ਚੱਕਰ ਨਹੀਂ।
ਦਲੇਰ ਬਹੁਤ ਆ ਜੀ।
ਹਾਂ
ਹੂੰ
ਬਾਕੀ ਆਪਾਂ ਵੀਡੀਓ ਕਰਦੇ ਟਾਈਮ ਵੀ ਦੇਖਿਆ ਜੀ ਅੰਕਲ ਜੀ, ਖੜਿਆ ਕਰਿਆ ਵੀ ਘੋੜਾ ਸੋਹਣਾ ਜੀ,
ਹੂੰ।
ਹਾਂ, ਕਿਤੇ ਹਾਂ
ਹਾਂਜੀ।
ਹੂੰ।
ਤੇ ਵੀ ਆਪਦੇ ਆਪ ਨੂੰ ਪਰਫਾਰਮ ਵਧੀਆ ਚੰਗਾ ਕੀਤਾ ਜੀ ਇਹਨੇ।
ਨਹੀਂ ਤਾਂ ਵਿੱਚ ਆਏ ਹੁੰਦੇ ਨੇ ਡੰਗਰ ਡਰੀ ਜਾਂਦੇ, ਬੱਸ ਆ ਗਈ ਤਾਂ ਵੀ ਡਰ ਰਹਿੰਦਾ ਵੀ ਕਿਤੇ ਵਿੱਚ ਨਾ ਆ ਜਾਈਏ।
ਹਾਂ, ਜਿਵੇਂ ਆਪਾਂ ਸੜਕ ਤੇ ਵੀਡੀਓ ਕੀਤੀ ਹੈ ਇਹਦੀ, ਤੇ
ਹੂੰ।
ਨਾ ਨਾ, ਇਹਨੂੰ ਕੋਈ ਵਾਸਤਾ
ਕੋਈ ਵਾਸਤਾ ਹੀ ਨਹੀਂ, ਕੋਈ ਦਿੱਕਤ ਹੀ ਨਹੀਂ ਜੀ।
ਨਹੀਂ, ਜਿੱਥੋਂ ਦੀ ਮਰਜ਼ੀ ਕੱਢ ਦੇ।
ਨਹੀਂ, ਜਿੱਥੇ ਮਰਜ਼ੀ ਲੈ ਜਾ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਹੋਰ ਕੋਈ ਗੱਲਬਾਤ ਤੁਹਾਨੂੰ ਰਿੱਕੀ ਕੋਈ ਭਰਾਵਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋਵੋ ਜੀ?
ਹੋਰ ਤਾਂ ਇਹੀ ਹੈ ਵੀਰੇ ਵੀ ਬਸ ਵਧੀਆ, ਜਿਵੇਂ ਆਪਾਂ ਨੂੰ ਐਂ ਨਹੀਂ ਹੋਊਗਾ ਵੀ ਘੋੜੀ ਕਿਸੇ ਤੇ ਛੱਡਤਾ, ਇੱਕ ਜੰਪ ਦੇ ਤਾ, ਦੋ ਜੰਪ ਦੇ ਤੇ, ਕੋਈ ਗੱਲ ਨਹੀਂ, ਘੋੜੀ ਰਹੂ ਦੋ ਵਾਰੀ ਰਹੇ, ਇੱਕ ਵਾਰੀ ਰਹੇ, ਦੁਬਾਰਾ ਛੱਡਾਂਗੇ, ਕੋਈ ਚੱਕਰ ਨਹੀਂ ਗਾ।
ਹੂੰ। ਮੰਨ ਲਓ ਵੀ ਘੋੜੀ ਸਾਫ਼ ਹੋਣੀ ਚਾਹੀਦੀ ਹੈ ਅੰਦਰ ਦੀ, ਘੋੜੀ ਨੂੰ ਕੋਈ ਪ੍ਰੋਬਲਮ ਨਾ ਹੋਵੇ ਤੇ ਘੋੜਾ ਛੱਡਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ।
ਹਾਂਜੀ ਹਾਂ, ਘੋੜੀ ਸਹੀ ਹੋਵੇ। ਹਾਂ ਹਾਂ, ਕੋਈ ਇਤਰਾਜ਼ ਨਹੀਂ ਹੋਊਗਾ ਜੀ,
ਕਈ ਵਾਰ ਡਾਕਟਰ ਸਾਹਿਬ ਕਹਿ ਦਿੰਦੇ ਆ ਪਹਿਲਾਂ ਵੀ ਇਹ ਘੋੜੀ 2 ਜੰਪ ਲਊ, 3 ਜੰਪ ਲਊ, ਤਾਂ ਉਸ ਹਿਸਾਬ ਨਾਲ ਕੋਈ ਸਮੱਸਿਆ ਨਹੀਂ।
ਕੋਈ ਗੱਲ ਹੀ ਨਹੀਂ ਜੀ। ਹਾਂ। ਹੂੰ।
ਠੀਕ ਹੈ ਬਾਈ, ਤੇ ਬਹੁਤ ਚੰਗਾ ਲੱਗਿਆ ਬਾਈ ਜੀ ਗੱਲਬਾਤ ਕਰਕੇ ਤੁਹਾਡੇ ਨਾਲ।
ਠੀਕ ਹੈ ਜੀ,
ਤੇ ਦੋਸਤੋ, ਜਿਵੇਂ ਬਾਈ ਰਿੱਕੀ ਨੇ ਇਸ ਵਛੇਰੇ ਬਾਰੇ ਤਾਂ ਸਾਰਾ ਕੁਝ ਕਲੀਅਰ ਕਰਤਾ, ਬਾਜ ਇਸ ਦਾ ਨਾਮ ਰੱਖਿਆ, ਕੰਨਗੋ ਘੋੜੇ ਦਾ ਬੱਚਾ ਗਾ, ਪਿਓ ਵਾਲੇ ਪਾਸਿਓਂ ਇਹ ਅਲੀਸ਼ਾਨ ਲੈਣਾ ਇਹਦੀ, ਤੇ ਮਾਂ ਬਾਰੇ ਵੀ ਬਾਈ ਨੇ ਸਾਰਾ ਕਲੀਅਰ ਕਰਤਾ। ਸਟੱਡ ਸਰਵਿਸ ਇਹਦੀ ਅੱਜ ਬਾਈ ਵਰਗੇ ਓਪਨ ਕੀਤੀ ਆ, ਇੱਕ ਰਿਜ਼ਲਟ ਆ ਗਿਆ ਇਹਦਾ। ਸੋ ਕਿਸੇ ਵੀ ਭਰਾ ਨੇ ਇਹਦੀ ਸਟੱਡ ਸਰਵਿਸ ਲੈਣੀ ਆ, ਆਉਣ ਵਾਲੇ ਟਾਈਮ ਦੇ ਵਿੱਚ ਬਾਈ ਨੇ ਜਿਵੇਂ ਦੱਸਿਆ ਹੋਰ ਵੀ ਚੰਗੀਆਂ ਘੋੜੀਆਂ ਇਹ ਤੋਂ ਮੇਟ ਹੋਈਆਂ ਵੀ ਨੇ, ਸੋਹਣੇ ਰਿਜ਼ਲਟ ਆਉਣ ਦੀ ਉਮੀਦ ਆ। ਤੇ ਬਾਈ ਨੂੰ ਜਿਵੇਂ ਮਰਜ਼ੀ ਤੁਸੀਂ ਰਿੱਕੀ ਨੂੰ ਫੋਨ ਲਾ ਕੇ ਸਟੱਡ ਸਰਵਿਸ ਲੈ ਸਕਦੇ ਹੋ। ਤੇ ਜਿੰਨਾ ਟਾਈਮ ਇਹਦੇ ਅੱਗੇ ਰਿਜ਼ਲਟ ਨਹੀਂ ਆਉਂਦੇ, ਜਾਂ ਕਹਿ ਲਓ ਵੀ ਨੋਰਮਲ ਫੀਸ ਰੱਖਣ ਦਾ ਬਾਈ ਵਰਗਿਆਂ ਦਾ ਇਹੀ ਕਾਰਨ ਆ ਵੀ ਪਹਿਲੀ ਵਾਰ ਅਸੀਂ ਵਛੇਰਾ ਕੋਈ ਤਿਆਰ ਕਰਕੇ ਸਟੱਡ ਸਰਵਿਸ ਦੇਣ ਲੱਗੇ ਆ, ਤੇ ਜਿੰਨਾ ਚਿਰ ਰਿਜ਼ਲਟ ਹਜੇ ਹੋਰ ਨਹੀਂ ਆਉਂਦੇ ਵਧੀਆ, ਇਹ ਉਹ ਆਪਦੇ ਆਪ ਨੂੰ ਸਟੈਂਡ ਨਹੀਂ ਕਰ ਲੈਂਦਾ, ਤਾਂ ਹੀ ਕਰਕੇ ਫੀਸ ਇਹਨਾਂ ਨੇ ਨੋਰਮਲ 15,000 ਰੱਖੀ ਆ। ਸੋ ਉਸ ਚੀਜ਼ ਦਾ ਤੁਸੀਂ ਲਾਹਾ ਲੈ ਸਕਦੇ ਹੋ। ਤੇ ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।